ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤਾਂ ਇਸ ਵਾਰ ਜਿਹੜੇ ਗਰਮੀ ਵਾਲੇ ਹਾਲਾਤ ਹੈ, ਮਗਰੋਂ ਗੁੰਮਸ ਜਿਹੀ ਹੋਈ ਹੈ ਪਸ਼ੂਆਂ ਦੇ ਉੱਤੇ, ਥੋੜ੍ਹਾ ਜਿਹਾ ਭਾਰੀ ਪਿਆ ਸਮਾਂ। ਤਾਂ ਜ਼ਿਆਦੇ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਸੀਗੇ ਵੀ ਕੁਛ ਤਾਂ ਜਿਹੜਾ ਬੱਚਾ ਵੀ ਟਾਈਮ ਦੇ ਉੱਤੇ ਸੂੰਦੀਆਂ ਮੰਨ ਲਓ, ਤਾਂ ਬੱਚਾ ਜਦੋਂ ਵੀ ਸੂੰਦੀਆਂ ਤਾਂ ਡੈੱਡ ਹੀ ਹੁੰਦਾ। ਜ਼ਿਆਦੇ ਕੇਸ ਆਏ ਆ, ਇਹ ਥੋੜ੍ਹੇ ਨਹੀਂ ਆਏ ਵੀ ਜ਼ਿਆਦੇ, ਮਤਲਬ ਆਪਦੀ ਨਿਗਾਹ ਨਿਗਾਹ ਦੇ ਵਿੱਚ ਹੀ ਫੋਨ ਤਾਂ ਬਹੁਤ ਜ਼ਿਆਦੇ ਆਉਂਦੇ ਆ, ਠੀਕ ਹੈ, ਵੀ ਇਹ ਕੇਸ ਕਾਫੀ ਜ਼ਿਆਦੇ ਹੋਏ ਆ, ਥੋੜ੍ਹੇ ਵੀ ਨਹੀਂ ਕਹਿ ਸਕਦੇ। ਵੀ ਜਿਹੜੀ ਪ੍ਰੋਬਲਮ ਆਈ ਆ ਵੀ ਦਿਨ ਦੇ ਉੱਤੇ ਵੀ ਸੂੰਦੀਆਂ, ਦਿਨਾਂ ਦੇ ਉੱਤੇ ਸੂ ਕੇ ਜਦੋਂ ਦੇਖਦੇ ਆ ਬੱਚਾ ਮਰਿਆ ਹੋਇਆ, ਅਤੇ ਉਦੋਂ ਬਾਅਦ ਡਾਕਟਰ ਦੱਸਦਾ ਵੀ ਹੋ ਸਕਦਾ ਬੱਚਾ ਕੱਲ੍ਹ ਹੀ ਮਰ ਗਿਆ ਹੋਵੇ, ਬਾਰਾਂ ਘੰਟੇ ਹੋ ਗਏ ਹੋਣ, ਅੱਠ ਘੰਟੇ ਹੋ ਗਏ ਹੋਣ। ਬੱਚੇ ਤੋਂ ਪਤਾ ਲੱਗ ਜਾਂਦਾ ਹੈ ਨਾ ਵੀ ਥੋੜ੍ਹਾ ਟਾਈਮ ਹੋ ਗਿਆ ਇਹਨੂੰ ਮਰੇ ਨੂੰ, ਵੀ ਪੰਜ ਦਸ ਘੰਟੇ ਲੰਘ ਜਾਂਦੇ ਆ। ਅਤੇ ਇਹ ਚੱਕਰ ਬਹੁਤ ਹੋਇਆ। ਅਤੇ ਆਪਣੇ ਵੀ ਇਹ ਗੱਲਬਾਤ ਹੋ ਗਈ ਸੀਗੀ, ਆਪਣੇ ਇਹ ਦਿੱਲੀ ਵਾਲੀ ਖੜ੍ਹੀ ਸੀਗੀ, ਇਹਦੇ ਨਾਲ ਵੀ ਗੱਲਬਾਤ ਹੋ ਗਈ ਸੀ। ਤਾਂ ਜਿਹੜੀ ਇਹ ਵੀ ਜਦੋਂ ਸੂਈ ਸੂ ਕੇ ਤੇ ਇਹਨੇ ਵੀ ਮਤਲਬ ਲਗਭਗ ਜਦੋਂ ਪਹਿਲਾਂ ਕੋਈ ਦਰਦ ਨਹੀਂ ਕੀਤਾ, ਕੁਛ ਨਹੀਂ ਕੀਤਾ, ਜਦੋਂ ਸੂਈ ਤੇ ਡਾਕਟਰ ਕਹਿੰਦਾ ਵੀ ਸਵਾਈ ਕੱਲਾ ਨੱਕ ਜਿਹਾ ਦੀਂਹਦਾ ਸੀਗਾ ਬੱਚੇ ਦਾ, ਪੈਰ ਪੂਰ ਅੰਦਰ ਮੁੜੇ ਹੋਏ ਸੀ। ਜਦੋਂ ਸਵਾਈ ਤੇ ਡਾਕਟਰ ਕਹਿੰਦਾ ਯਾਰ ਇਹਦੀ ਤਾਂ ਡੈਥ ਹੋਈ ਵੀ ਆ, ਵੀ ਟਾਈਮ ਹੋ ਗਿਆ ਹੋਊ ਬੱਚੇ ਨੂੰ, ਵੀ ਕੋਈ ਇੱਕ ਦਿਨ ਲਾ ਲਓ, ਕੋਈ ਬਾਰਾਂ ਘੰਟੇ ਲਾ ਲਓ, ਚੌਦਾਂ ਘੰਟੇ ਲਾ ਲਓ, ਅਤੇ ਵੀ ਬੱਚੇ ਤੋਂ ਦੇਖਣ ਤੋਂ ਪਤਾ ਲੱਗ ਜਾਂਦਾ ਹੈ ਨਾ। ਤਾਂ ਇਹ ਕੇਸ ਹੋਇਆ। ਅਤੇ ਬਾਕੀ ਜਿਹੜਾ ਅੱਠਵੇਂ ਮਹੀਨੇ ਦੇ ਵਿੱਚ ਵੀ ਬਹੁਤ ਕੇਸ ਹੋਇਆ, ਜਿਹੜਾ ਵੀ ਅੱਠਵਾਂ ਮਹੀਨਾ, ਅੱਠਵੇਂ ਮਹੀਨੇ ਦੇ ਵਿੱਚ ਵੀ ਜਾ ਕੇ ਪਸ਼ੂਆਂ ਨੇ ਜਿਹੜੀਆਂ ਮੱਝਾਂ ਭਾਵੇਂ ਦੀ ਗਾਵਾਂ ਜ਼ਿਆਦੇ, ਯਾਨੀ ਕਿ ਅਸੀਂ ਧਿਆਨ ਮੱਝਾਂ ਵਾਲੇ ਬੰਦੇ ਮੱਝਾਂ ਵਾਲੇ 'ਤੇ ਦਿੰਦੇ ਹਾਂ, ਅਤੇ ਫੋਨ ਵੀ ਮੱਝਾਂ ਵਾਲਿਆਂ ਦੇ ਆਉਂਦੇ ਆ, ਅਤੇ ਗਾਵਾਂ ਵਾਲਿਆਂ ਦੇ ਵੀ ਬਹੁਤ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ। ਅਤੇ ਪਰ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿਹੜੀ ਜ਼ਿਆਦੇ ਆ ਮੱਝਾਂ ਨੇ ਬੱਚਾ ਸਿੱਟਿਆ ਅੱਠਵੇਂ ਮਹੀਨੇ ਦੇ ਕਰੀਬ ਹੀ, ਵੀ ਦੋ ਮਹੀਨੇ ਰਹਿ ਗਏ ਬਾਈ ਹੈ ਨਾ। ਤਾਂ ਗਿਣਤੀ ਦੇ ਉਂਗਲਾਂ ਦੇ ਵਿੱਚ ਹੀ ਆ ਕੁਛ ਬੰਦੇ ਤਾਂ ਜਿਹੜੇ ਆਪ ਨੂੰ ਆਪ ਨੂੰ ਪਤਾ ਵੀ ਇਹਦਾ ਸਿੱਟ ਗਏ, ਇਹਦਾ ਸਿੱਟ ਗਏ, ਜਿਹੜਾ ਫੋਨ ਕੀਤਾ ਹੈ ਨਾ। ਇਹ ਨੁਕਸਾਨ ਐਤਕੀਂ ਕਾਫੀ ਜ਼ਿਆਦਾ ਹੋਇਆ, ਇੱਕ ਅੱਠਵੇਂ ਮਹੀਨੇ ਵਾਲਾ ਅਤੇ ਇੱਕ ਬੱਚਾ ਮੌਕੇ 'ਤੇ ਮਰਨ ਵਾਲਾ, ਠੀਕ ਹੈ, ਵੀ ਸੂਣ ਤੋਂ ਪਹਿਲਾਂ ਮੌਕੇ 'ਤੇ ਮਰਨ ਦੇ ਜਿਹੜੇ ਬੱਚੇ ਦੇ ਵੀ ਰੀਜਨ ਕਈ ਦੱਸੇ ਆ, ਜਿਵੇਂ ਡਾਕਟਰਾਂ ਨੇ ਕਈ ਵਾਰੀ ਕੋਈ ਜਿਵੇਂ ਆਪਾਂ ਮਟੈਟਸ ਆ ਜਾਂਦੀ ਹੈ, ਮਟੈਟਸ ਵਾਲੇ ਜਿਵੇਂ ਟੀਕੇ ਲਾਉਣ ਲੱਗ ਜਾਂਦੇ ਆ ਸਾਪਣ ਵਾਲੀ ਮੱਝ ਨੂੰ, ਜਿਹੜੀ ਦਿੱਲੀ ਵਾਲੇ ਨੂੰ ਸੂਣ ਤੋਂ ਦੋ ਦਿਨ ਪਹਿਲਾਂ ਥਣ ਸੁੱਜਿਆ, ਦੋ ਦਿਨ ਪਹਿਲਾਂ ਬਸ ਟੀਕੇ ਲਾਉਣ ਲੱਗ ਗਏ ਵੀ ਯਾਰ ਥਣ ਨਾ ਖਰਾਬ ਹੋ ਜੇ, ਬੌਹਲੀ 'ਚ ਆਏ ਆ। ਅਤੇ ਉਦੋਂ ਬਾਅਦ ਡਾਕਟਰ ਕਹਿੰਦਾ ਇਹ ਵੀ ਕਾਰਨ ਹੋ ਸਕਦਾ ਇੱਕ, ਜਿਵੇਂ ਬੱਚਾ ਡੈੱਡ ਹੁੰਦਾ ਵੀ ਜਾਂ ਜ਼ਿਆਦਾ ਜਦੋਂ ਬੱਚੇ ਡੈੱਡ ਹੁੰਦੇ ਆ ਟੈਂਪਰੇਚਰ ਪਸ਼ੂ ਦਾ ਜ਼ਿਆਦਾ, ਜਿਵੇਂ ਬੁਖਾਰ ਬਖੂਰ ਚੜ੍ਹਦਾ ਰਹਿੰਦਾ ਪਸ਼ੂ ਨੂੰ ਦੋ ਤਿੰਨ ਦਿਨ ਪਹਿਲਾਂ, ਵੀ ਕੋਈ ਨਾ ਕੋਈ ਜਿਹੜੀ ਪ੍ਰੋਬਲਮ ਆਈ ਹੈ। ਤਾਂ ਇਸ ਵਾਸਤੇ ਤਾਂ ਫਿਰ ਭਰਾ ਪੁੱਛਦੇ ਰਹਿੰਦੇ ਆ ਵੀ ਬਾਈ ਜੀ ਤੁਸੀਂ ਜਦੋਂ ਉਦੋਂ ਬਾਅਦ ਫਿਰ ਜਦੋਂ ਪਸ਼ੂ ਖੜ੍ਹਦੇ ਨਹੀਂ ਜਾਂ ਕੁਛ ਕਰਦੇ ਆ, ਜਿਵੇਂ ਬੱਚਾ ਮਰ ਗਿਆ ਜਾਂ ਹੋਰ ਪ੍ਰੋਬਲਮ ਹੈ, ਵੀ ਤੁਸੀਂ ਕੀ ਚੀਜ਼ ਵਰਤਦੇ ਆ। ਜਿਹੜੀ ਸਾਡਾ ਇੱਕ ਚੀਜ਼ 'ਤੇ ਭਰੋਸਾ ਸੀ ਐਨ ਐਸ, ਠੀਕ ਹੈ, ਸੀ ਐਨ ਐਸ ਦਵਾਈ ਬਹੁਤ ਵਧੀਆ ਕਾਬਲ ਦਵਾਈ ਹੈ। ਤਾਂ ਅਸੀਂ ਤਾਂ ਉਹਦਾ ਇੱਕ ਪੇਟੀ ਮੰਗਵਾ ਕੇ ਰੱਖਦੇ ਹਾਂ ਵੀ ਜਿਹੜਾ ਵੀ ਕੋਈ ਵੀ ਪਸ਼ੂ ਹੈ, ਚਲੋ ਵੀ ਨੁਕਸਾਨ ਤਾਂ ਕਿਸੇ ਭਰਾ ਦਾ ਵੀ ਨਹੀਂ ਹੋਣਾ ਚਾਹੀਦਾ। ਇੱਥੇ ਦਿੱਲੀ ਵਾਲੀ ਮੱਝ ਦਾ ਨੁਕਸਾਨ ਹੋਇਆ, ਦੇਖੋ ਬੱਚਾ ਵੀ ਗਿਆ ਅਤੇ ਉਹ ਗੱਲ ਵੀ ਨਹੀਂ ਬਣਦੀ ਹੈ ਨਾ, ਮੁੜ ਕੇ ਜਿਵੇਂ ਜੇਰ ਨਹੀਂ ਪਈ ਜਾਂ ਕੁਛ ਵੀ ਹੈ, ਅਤੇ ਮੁੜ ਕੇ ਉਹ ਪੂਰਾ ਪ੍ਰੋਪਰ ਦੁੱਧ 'ਤੇ ਨਹੀਂ ਆਉਂਦਾ ਪਸ਼ੂ ਹੈ ਨਾ। ਬਾਕੀ ਨਾ ਡੰਗਾ ਜਿਹਾ ਲਾਉਣ ਜੋਗਰਾ ਹੁੰਦਾ, ਤੋਕੜਾਂ ਜੋਗਰਾ ਜਿਹੜਾ ਵੀ ਪੰਜ ਦਸ ਕਿੱਲੋ ਦੇ ਜੇ ਤਾਂ ਦੇ ਜੇ ਹੈ ਨਾ, ਤਾਂ ਦੁਬਾਰੇ ਛੇਤੀ ਗੱਭਣ ਕਰਾਉਣ ਵਾਲੀ ਗੱਲ ਹੀ ਹੋ ਜਾਂਦੀ ਹੈ। ਪਰ ਫਿਰ ਵੀ ਜਿਹੜਾ ਵੀ ਉਹ ਵੀ ਦੁੱਧ ਆਪਾਂ ਨੂੰ ਵੀ ਵਧੀਆ ਯਾਰ ਵੀ ਟਾਈਮ ਤੋਂ ਟਾਈਮ ਪਸ਼ੂ ਖੜ੍ਹ ਕੇ ਵੀ ਦੁੱਧ ਜਿੰਨਾ ਕੁ ਦੇਣਾ ਉਹਨੇ, ਭਾਵੇਂ ਦੋ ਲੀਟਰ ਦੇਣਾ, ਚਾਰ ਲੀਟਰ ਦੇਣਾ, ਦੁੱਧ ਲਾ ਕੇ ਵੀ ਖੜ੍ਹ ਕੇ ਲਾ ਲੇ, ਠੀਕ ਹੈ, ਦੁੱਧ ਭਾਵੇਂ ਦੀ ਘੱਟ ਹੋਵੇ, ਪਸ਼ੂ ਤੰਗ ਜਿਹਾ ਨਾ ਕਰੇ, ਉਹਦੇ ਲਈ ਅਸੀਂ ਸੀ ਐਨ ਐਸ ਹੀ ਵਰਤਦੇ ਹੁੰਦੇ ਹਾਂ। ਸੀ ਐਨ ਐਸ ਦੀ ਅਸੀਂ ਪੇਟੀ ਲਿਆ ਕੇ ਰੱਖਦੇ ਹਾਂ। ਤਾਂ ਉਦੋਂ ਬਾਅਦ ਸਾਡੇ ਕੋਲ ਇੱਕ ਬੋਤਲ ਇੱਥੇ ਪਈ ਹੁੰਦੀ ਹੈ, ਜਿਹਨੂੰ ਵੀ ਜ਼ਰੂਰਤ ਪੈ ਜਾਂਦੀ ਹੈ। ਅੱਜ ਜਿਵੇਂ ਹੁਣ ਆਹ ਕੱਢ ਕੇ ਲਿਆਇਆ ਮੈਂ, ਠੀਕ ਹੈ, ਅੰਦਰੋਂ, ਕਿਉਂਕਿ ਦਿੱਲੀ ਵਾਲੇ ਨੂੰ ਦੂਜੀ ਬੋਤਲ ਮੁੱਕ ਗਈ, ਇੱਕ ਬੋਤਲ, ਹੁਣ ਦੂਜੀ ਬੋਤਲ ਜਿਹੜੀ ਸਟਾਰਟ ਕਰਤੀ, ਕਿਉਂਕਿ ਪਹਿਲਾਂ ਤਾਂ ਹੌਲੀ ਹੌਲੀ ਹੁਣ ਦੁੱਧ ਇਹਦਾ ਵਧੀ ਜਾਂਦਾ। ਅਤੇ ਨਾਲ ਜਿਹੜੀ ਇਹ ਸੀ ਐਨ ਐਸ ਹੈ, ਤਾਂ ਇਹਦੇ ਵਿੱਚ ਜਿਹੜੇ ਨਵੇਂ ਭਰਾ, ਜਿਹੜੇ ਪੁਰਾਣੇ ਭਰਾ, ਉਹਨਾਂ ਨੂੰ ਤਾਂ ਚਲੋ ਪਤਾ ਹੁੰਦਾ ਹੈ ਨਾ। ਤਾਂ ਪੇਟੀ ਜੀ ਉੱਦਾਂ ਇਹ ਚੱਕ ਕੇ ਲਿਆਂਦੀ ਸੀ ਭੁੱਚੋ ਵਾਲੇ ਮੇਲੇ ਤੋਂ। ਅਤੇ ਆਹ ਦੇਖ ਸਕਦੇ ਆ, ਇਹਦੇ ਵਿੱਚ ਇੱਕ ਬੋਤਲ ਹੈ, ਠੀਕ ਹੈ ਜੀ। ਆਹ ਸੀ ਐਨ ਐਸ, ਬਸ ਇਹ ਨੋਰਮਲ ਹੀ ਹੈ। ਤਾਂ ਇਹਨਾਂ ਦਾ ਸੀ ਐਨ ਐਸ 'ਚ ਗੋਲਡ ਵੀ ਆਉਂਦਾ, ਪਰ ਤੁਸੀਂ ਸੀ ਐਨ ਐਸ ਲੈਣਾ। ਇਹਦੇ ਨਾਲ ਇਹ ਪੈਕਟ ਹੈ ਆਊਗਾ, ਇਹਦੇ ਵਿੱਚ ਪਾਊਡਰ ਆਊ ਤਿੰਨ ਸੌ ਗ੍ਰਾਮ ਦਾਣੇਦਾਰ। ਇਹਦੇ ਚਾਰ ਚਮਚੇ ਆਪਾਂ ਪਾਊਡਰ ਦੇ ਪਾਉਣੇ ਹੁੰਦੇ ਆ, ਠੀਕ ਹੈ, ਅਤੇ ਸੌ ਐਮ ਐਲ ਇਹ ਦਵਾਈ ਦੇਈਦੀ ਹੈ। ਇਹ ਦਵਾਈ ਵੀ ਮਤਲਬ ਇੰਨਾ ਕੁ ਇਹ ਪਸ਼ੂਆਂ ਵਾਸਤੇ ਇੱਕ ਵਰਦਾਨ ਹੀ ਹੈ ਵੀ ਜਿਹੜੇ ਵੀ ਪਸ਼ੂ ਨੂੰ ਆਪਾਂ ਦੇਣ ਲੱਗ ਗਏ ਨਾ, ਤੀਜੇ ਚੌਥੇ ਡੰਗ ਪਸ਼ੂ ਸੈੱਟ ਹੋ ਜਾਂਦਾ। ਤਾਂ ਇੱਥੋਂ ਤੱਕ ਕਿ ਜਿਹੜੇ ਬੰਦੇ ਵੀ ਟੀਕਾ ਵੀ ਲਾਉਂਦੇ ਆ, ਤਾਂ ਉਹਨਾਂ ਦੇ ਵੀ ਮਤਲਬ ਮੱਝਾਂ ਟੀਕੇ ਛੱਡ ਜਾਂਦੀਆਂ। ਜਿਵੇਂ ਮੰਨ ਲਓ ਸੌ ਗ੍ਰਾਮ ਦੇਤੀ, ਚਾਰ ਚਮਚੇ ਪਾਊਡਰ ਦੇ ਪਾਤੇ, ਤੀਜੇ ਚੌਥੇ ਦਿਨ ਤੋਂ ਬਾਅਦ ਜਦੋਂ ਜਾ ਕੇ ਆਟੋਮੈਟਿਕ ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ। ਹਾਂ, ਜੇ ਸਭ ਤੋਂ ਜ਼ਿਆਦਾ ਆਪਾਂ ਕਹਿੰਦੇ ਨਾ ਹੋਰ ਵੀ ਟੌਪ ਦਾ ਰਿਜ਼ਲਟ ਲੈਣਾ, ਹੋਰ ਟੌਪ ਦਾ ਰਿਜ਼ਲਟ ਲੈਣ ਵਾਸਤੇ ਜਿਹੜੀ ਚੀਜ਼ ਹੈ ਇਹ ਤੁਸੀਂ ਅਜਮਾ ਕੇ ਦੇਖੋਗੇ ਨਾ, ਤਾਂ ਫਿਰ ਕਿਤੇ ਤੁਸੀਂ ਅਜਮਾ ਕੇ ਦੇਖੋ ਤਾਂ ਮੈਨੂੰ ਵੀ ਤੁਸੀਂ ਲਾਜ਼ਮੀ ਦੱਸੋ ਜਿਹੜੀ ਅਸੀਂ ਅਜਮਾਈ ਆ। ਅਸੀਂ ਇਹ ਅਜਮਾਈ ਆ ਵੀ ਸਾਡੇ ਕੋਲ ਇਹ ਦਵਾਈ ਕੋਲੇ ਹੁੰਦੀ ਹੈ, ਠੀਕ ਹੈ। ਜਦੋਂ ਕੋਈ ਵੀ ਪਸ਼ੂ, ਜਿਵੇਂ ਹੁਣ ਮੰਨ ਲਓ ਸਾਰੇ ਪਸ਼ੂਆਂ ਦੇ ਵਿੱਚੋਂ ਦੇਖੋ ਵੀ ਹਿੱਲ ਚੱਲ ਕੀਤੀ ਸੀ, ਠੀਕ ਹੈ, ਜਿਵੇਂ ਕੋਈ ਵੀ ਚੀਜ਼ ਆ, ਗੱਭਣ ਹੋ ਗਿਆ ਪਸ਼ੂ, ਕੋਈ ਇੱਕ ਅੱਧਾ ਡੰਗ ਨਹੀਂ ਕਰਦਾ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਕੀ ਕਰਦੇ ਤੇ ਇੱਕ ਦੋ ਡੰਗ ਨਹੀਂ ਚੋਈ ਤੇ ਨੌਕਰ ਕੀ ਕਰਦੇ ਵੀ ਬਾਈ ਇਹ ਤਾਂ ਮਿਲੀ ਨਹੀਂ ਯਾਰ, ਟੀਕਾ ਲਾਤਾ। ਨਹੀਂ, ਪਹਿਲੇ ਦੋ ਡੰਗ ਤਾਂ ਮਤਲਬ ਮੰਨ ਲਓ ਜਦੋਂ ਮੰਨ ਲਓ ਅੱਜ ਮਤਲਬ ਪਤਾ ਲੱਗ ਗਿਆ ਵੀ ਇਹਨੇ ਟਾਈਮ ਜਿਹਾ ਭੰਨਤਾ ਯਾਰ, ਠੀਕ ਆ, ਵੀ ਟਾਈਮ ਜੇ ਤੇ ਮਿਲੀ ਨਹੀਂ, ਦੂਜੀ ਵਾਰ ਦੇਖਿਆ ਮਿਲੀ ਨਹੀਂ, ਘੰਟੇ ਕੁ ਬਾਅਦ ਉਹ ਫਿਰ ਮਿਲਦੀ ਹੈ। ਤੀਜੇ ਕੁ ਡੰਗ ਦੇਖੇ ਆਪਾਂ, ਤੀਜੀ ਵਾਰ ਦੇਖੇ ਤੋਂ ਹੈ ਨਾ ਪਸ਼ੂ ਮਿਲ ਪਾਉਂਦਾ, ਤਾਂ ਉਹ ਟਾਈਮ ਦੋ ਤਿੰਨ ਘੰਟੇ ਵੇਸਟ ਜੇ ਕਰਨ ਲੱਗ ਜਾਂਦਾ। ਅਸੀਂ ਉਸੇ ਦਿਨ ਹੀ ਬਸ ਸਟਾਰਟ ਕਰ ਦਈਦੀ ਆ ਵੀ ਯਾਰ ਹੁਣ ਇਹਨੇ ਟੀਕਾ ਲੈਣ ਲੱਗੂਗੀ, ਇਹ ਤੋਂ ਪਹਿਲਾਂ ਪਹਿਲਾਂ ਵੀ ਆਪਾਂ ਜਿਹੜੀ ਸੀ ਐਨ ਐਸ ਹੈ ਇਹਨੂੰ ਸਟਾਰਟ ਕਰ ਦਈਏ। ਫਿਰ ਉਹਨੂੰ ਸੌ ਐਮ ਐਲ ਪਾਈ ਦੀ ਆ ਦਵਾਈ, ਸੌ ਐਮ ਐਲ ਦਵਾਈ ਪਾ ਕੇ ਅਤੇ ਚਾਰ ਚਮਚੇ ਪਾਊਡਰ ਦੇ ਪਾ ਕੇ ਉਹਨੂੰ ਸਟਾਰਟ ਕਰ ਦਈਦਾ। ਹਾਂ, ਤੀਜੇ ਡੰਗ ਜਿਹੜੀ ਮੈਂਸ ਐਂ ਸ਼ੁਰੂ ਤੋਂ ਐਂ ਕਰਦੀ ਹੈ, ਭਾਵੇਂ ਦੀ ਇੱਕ ਦਿਨ ਦਿਨ ਟੀਕਾ ਲੱਗ ਗਿਆ, ਦੋ ਦਿਨ ਟੀਕਾ ਲੱਗ ਗਿਆ, ਅਤੇ ਉਹ ਸ਼ੁਰੂ ਤੋਂ ਤੀਜੇ ਚੌਥੇ ਡੰਗ ਉਹ ਪਹਿਲਾਂ ਹੀ ਖੜ੍ਹ ਜਾਂਦੀ ਹੈ। ਤਾਂ ਵਿੱਚ ਪਸ਼ੂ ਉਹ ਵੀ ਦੇਖਿਆ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਦਿਨ ਹੋ ਗਏ ਟੀਕੇ ਲਾਉਂਦੇ ਨੇ, ਜਦੋਂ ਆਪਾਂ ਉਹਨੂੰ ਦੇਣਾ ਸਟਾਰਟ ਕਰ ਦਿੰਦੇ ਹਾਂ, ਉਹ ਵੀ ਜਿਹੜੀ ਚੌਥੇ ਪੰਜਵੇਂ ਦਿਨ ਸੈੱਟ ਹੋ ਜਾਂਦੀ ਆ। ਹਾਂ, ਦੂਜੇ ਲੀਟਰ ਦੀ ਕਿਸੇ ਨੂੰ ਲੋੜ ਪੈਂਦੀ ਆ ਵੀ ਜਿਵੇਂ ਮੰਨ ਲਓ ਲੰਮਾ ਪਸ਼ੂ ਥੋੜ੍ਹਾ ਜਿਹਾ ਖਰਾਬ ਹੋ ਗਿਆ ਜਾਂ ਹੋ ਗਿਆ, ਚੱਲ ਐਂ ਜਿਹਾ ਹੁੰਦਾ ਵੀ ਜੋਸ਼ ਬਣਿਆ ਰਹੂ, ਇਸ ਤਰ੍ਹਾਂ ਕਰੂਗਾ, ਫਿਰ ਉਸ ਹਿਸਾਬ ਦੇ ਨਾਲ ਵੀ ਉਹ ਜਿਹੜਾ ਇਹਦਾ ਪ੍ਰੋਸੈਸ ਹੈ ਸੀ ਐਨ ਐਸ ਦਾ ਵੀ ਉਹ ਖੜ੍ਹਨ ਲਾਉਂਦਾ। ਤਾਂ ਸਭ ਤੋਂ ਵਧੀਆ ਤਸੱਲੀਦਾਰ ਅਤੇ ਭਰੋਸੇ ਵਾਲੀ ਜਿਹੜੀ ਦਵਾਈ ਹੈ ਸੀ ਐਨ ਐਸ 'ਚ, ਠੀਕ ਹੈ, ਆਪਾਂ ਨੂੰ ਇਹ 'ਤੇ ਸੀ ਐਨ ਐਸ 'ਤੇ ਬਹੁਤ ਇਸ ਗੱਲੋਂ ਯਕੀਨ ਹੈ। ਸਭ ਤੋਂ ਪਹਿਲਾਂ ਯਕੀਨ ਇਹ ਝੋਟੀ ਨੇ ਬਣਾਇਆ ਸੀ, ਬਿਰਕ ਵਾਲੀ ਨੇ। ਇਹ ਗੱਭਣ ਹੋ ਕੇ ਤਿੰਨ ਸਾਢੇ ਤਿੰਨ ਮਹੀਨਿਆਂ ਦੀ, ਇਹਨੇ ਇੱਕ ਦਿਨ ਜਿਵੇਂ ਮੰਨ ਲਓ ਹਿੱਲ ਗਈ, ਠੀਕ ਹੈ, ਰਾਤ ਨੂੰ ਇਹ ਹਨੇਰੇ ਹੋਏ ਮਿਲੀ, ਤਾਂ ਤੜਕੇ ਇਹਨੇ ਚੱਲ ਵਧੀਆ ਮਿਲ ਪਈ। ਦੂਜੇ ਦਿਨ ਫੇਰ ਇਹ ਹੱਥ ਨੇ ਹਿੱਲੀ, ਮਤਲਬ ਪਹਿਲਾ ਦਿਨ ਤਾਂ ਚੱਲ ਆਪਾਂ ਛੱਡ ਦਿੰਦੇ ਹਾਂ ਵੀ ਕੋਈ ਚੱਕਰ ਨਹੀਂ, ਫੇਰ ਦੂਜੇ ਦਿਨ ਜਾ ਕੇ ਉਹੀ ਅੱਠ ਨੌ ਵਜੇ ਇਹ ਰਾਤ ਨੂੰ ਫੇਰ ਮਿਲੀ ਜਾ ਕੇ ਜਦੋਂ ਦੂਜੀ ਤੀਜੀ ਵਾਰ।
ਤਾਂ ਉਦੋਂ ਬਾਅਦ ਆਪਾਂ ਇਹੋ ਜਿਹੀ ਵਰਤਣ ਲੱਗੇ ਹਾਂ। ਉਦੋਂ ਬਾਅਦ ਅਵਤਾਰ ਡਾਕਟਰ ਦਾ ਵੀ ਧੰਨਵਾਦ ਆ ਫੂਲ ਵਾਲੇ ਦਾ, ਜਿਹਨੇ ਦੱਸਿਆ ਸੀ ਐਨ ਐਸ ਵਾਸਤੇ। ਤੇ ਜਦੋਂ ਉਦੋਂ ਬਾਅਦ ਦੱਸਿਆ ਬਾਈ, ਤੇ ਆਪਾਂ ਇਹ ਝੋਟੀ ਨੂੰ ਪਤਾ ਇਹਨੇ ਤੀਜੇ ਡੰਗ ਜਮੇ ਨਹੀਂ ਕੀਤਾ। ਤੇ ਉਦੋਂ ਬਾਅਦ ਅੱਜ ਡਰਾਈ ਕਰਤੀ ਇਹ ਕਰਮ ਵਾਲੀ। ਹੋਰ ਵੀ ਬਹੁਤ ਝੋਟੀਆਂ ਆ, ਐਮ ਉਨੱਤੀ ਵਾਲੀ ਵੀ ਡਰਾਈ ਕਰਤੀ ਹਨਾ, ਇਹ ਵੀ ਤੁਹਾਨੂੰ ਦਿਖਾਈ ਵੀ ਸੀਗੀ। ਤੇ ਸਾਰੀਆਂ ਜਿਹੜੀਆਂ ਜਿਹੜੀਆਂ ਡਰਾਈ ਕੀਤੀਆਂ ਮਤਲਬ ਮੱਝਾਂ, ਤਾਂ ਜਦੋਂ ਕੋਈ ਵੀ ਹੱਲ ਚੱਲ ਹੋਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਕਿਉਂਕਿ ਮੱਝਾਂ ਮੁੱਝਾਂ ਦੇ ਵਿੱਚ ਹੈਗੀ ਹੈ ਚੀਜ਼, ਕੋਈ ਐਂ ਨਹੀਂ ਵੀ ਵਿੱਚ ਬਹੁਤ ਮੱਝਾਂ ਹੈਗੀਆਂ ਜਿਹੜੀਆਂ ਨਹੀਂ ਵੀ ਹਿਲਦੀਆਂ, ਬਹੁਤ ਵਿੱਚ ਮੱਝਾਂ ਹੁੰਦੀਆਂ। ਜੇ ਹੁਣ ਪੰਦਰਾਂ ਵੀਹ ਮੱਝਾਂ ਸਵਾਉਣੀਆਂ, ਉਹਦੇ 'ਚ ਪੰਜ ਚਾਰ ਮੱਝਾਂ ਹੋਣਗੀਆਂ ਜਿਹੜੀਆਂ ਹੱਲ ਚੱਲ ਲਾਜ਼ਮੀ ਕਰਨਗੀਆਂ। ਪਰ ਜਦੋਂ ਘਰੇ ਦਵਾਈ ਪਈ ਹੈ, ਉਹਦਾ ਨਜ਼ਾਰਾ ਆ ਜਾਂਦਾ ਬਾਈ, ਨਾਲ ਦੀ ਨਾਲ ਦੇਣੀ ਸਟਾਰਟ ਕਰ ਦਿਓ ਤੇ ਕੰਮ ਪ੍ਰੋਪਰ ਬਣ ਜੂ। ਤੇ ਦੂਜੀ ਗੱਲ, ਜਿਵੇਂ ਹੁਣ ਦਿੱਲੀ ਵਾਲੇ ਦੇ ਥੋੜ੍ਹਾ ਜਿਹਾ ਬੱਚਾ ਹਿੱਟਣ ਵਾਲੀ, ਹੁਣ ਤਾਂ ਜਿਹੜੀ ਇਹਦੀ ਰੇਸ ਹੈ, ਹੁਣ ਤਾਂ ਜਿਹੜੀ ਰੇਸ ਆ ਵੀ ਚੱਲ ਜਿਹੜਾ ਦੁੱਧ ਤਾਂ ਦੇਣੇ ਇਹਨੇ ਬਈ ਟਿੱਕ ਕੇ ਦੇਈ ਜਾਂਦੀ ਹੈ। ਹੁਣ ਇਹਦੇ ਨਾਲ ਠੀਕ ਆ ਇੱਕ ਲੀਟਰ ਇਹਨੂੰ ਵੱਧ ਚਾਰ ਦਾਂਗੇ, ਠੀਕ ਹੈ, ਜਿਹੜਾ ਦੋ ਚਾਰ ਲੀਟਰ ਦੁੱਧ ਦੇਣਾ ਇਹਨੇ ਡੰਗ ਦਾ ਚਾਰ ਜਾਵੜੇ, ਹੋ ਸਕਦਾ ਹਜੇ ਵੱਧ ਜੇ, ਥੋੜ੍ਹੇ ਦਿਨ ਹੀ ਹੋਇਆ ਖਰਾਬ ਹੋਈ ਨੂੰ, ਹਜੇ ਤਾਂ ਬਹੁਤ ਕੁਛ ਕਰਨਾ ਪਸ਼ੂ ਨੇ। ਪਰ ਜਿਹੜੀ ਅੰਦਰਲੀ ਸਫਾਈ ਸਫੂਈ ਹੈ, ਜਿਵੇਂ ਜੇਰ ਨਹੀਂ ਪਈ ਸੀਗੀ, ਜੇਰ ਪਈ ਨਹੀਂ ਤੇ ਨਾ ਹੀ ਆਪਾਂ ਜੇਰ ਕਢਾਈ ਹੈ, ਉਹਦੇ ਲਈ ਬਸ ਉਹੀ ਪ੍ਰੋਸੈਸ ਕੀਤਾ ਵੀ ਜਿਵੇਂ ਦਵਾਈ ਦੱਲਾ ਸਾਰਾ ਕੁਛ ਵੀ ਉਹਦੇ ਨਾਲ ਗਲ ਕੇ ਜਿਹੜੀ ਆਟੋਮੈਟਿਕ ਹੀ ਪਵੇ, ਉਸ ਲੋਟ ਅਸੀਂ ਜਿਹੜੀ ਜੇਰ ਦਾ ਕੰਮ ਕੀਤਾ ਦਿੱਲੀ ਵਾਲੀ ਦਾ।